ਇਸ ਤੋਂ ਬਾਅਦ ਪੀਂਘਾਂ ਦੀ ਵਾਰੀ ਕਿਹਦੀ ਆ?
ਇਹ ਤੋਂ ਬਾਅਦ ਦੀਦੀ ਬਾਰੀ ਆ।
ਪ੍ਰੀਤੀ ਨੂੰ ਬਿਠਾਉਂਦੇ ਆ।
ਪ੍ਰੀਤੀ, ਤੂੰ ਬੈਠੇਂਗੀ?
ਨਾ ਨਾ ਭੈਣੇ, ਇਹ ਥੱਲੇ ਡਿੱਗ ਜੂਗਾ।
ਨਾ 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 ਰਵੀ, ਆ ਪਤਲੀ ਜੀ ਨੂੰ ਬਿਠਾਉਂਦੇ ਆ ਆਪਾਂ।
ਨਾ, ਸੁਨੀਤਾ ਬਹਿ ਜਾਏਗੀ।
ਮੇਰੀ ਪੀਂਘਾਂ ਤਾਂ ਨਾ ਹਮੇਸ਼ਾ ਟੇਢੀਆਂ ਹੀ ਦਿੰਦੇ ਹੋ ਤੁਸੀਂ।
ਮੇਰੀ ਵੀ। ਚੱਲ ਸ਼ੰਮੂ, ਚਲਦੇ ਆ।
ਹਾਂ ਚੱਲ।
ਕੀ ਗੱਲ, ਰੁਕ ਕਿਉਂ ਗਏ?
ਚਲੋ ਚਲੋ ਚਲੋ।
ਐਵੇਂ ਹੀ ਸਾਡਾ ਮਨ ਭਰ ਗਿਆ ਹੁਣ।
ਥੋੜਾ ਜਿਹਾ ਹੋਰ ਝੂਟ ਲਓ।
ਕਿਉਂ, ਕਿਹੜੀ ਖੁਸ਼ੀ 'ਚ?
ਮੇਰੀ ਖੁਸ਼ੀ 'ਚ।
ਅੱਛਾ, ਤੇਰੀ ਖੁਸ਼ੀ 'ਚ।
ਹੂੰ।
ਤੂੰ ਕੀ ਮੇਰੇ ਮਾਮੇ ਦਾ ਮੁੰਡਾ ਲੱਗਦਾ ਹੈ?
ਚੱਲ ਛੱਡ ਰਵੀ, ਇਹ ਰਾਹ ਤੁਰਦਿਆਂ ਤੇ ਮੂੰਹ ਨਹੀਂ ਲੱਗੀਦਾ ਹੁੰਦਾ।
ਆ ਕੀ ਬਦਤਮੀਜ਼ੀ ਹੈ? ਰਾਹ ਛੱਡ ਸਾਡਾ।
ਰਾਹ 'ਚ ਤਾਂ ਮੇਰੇ ਤੂੰ ਆਈ ਐ। ਚੰਗੀ ਭਲੀ ਜ਼ਿੰਦਗੀ ਚੱਲ ਰਹੀ ਸੀ ਮੇਰੀ, ਤੇ ਤੂੰ ਆ ਕੇ ਰੁੱਖ ਬਦਲਤਾ। ਅਸੀਂ ਤਾਂ ਲੋਕਾਂ ਦੀਆਂ ਜ਼ਮੀਨਾਂ ਤੇ ਘਰਾਂ ਤੇ ਕਬਜ਼ੇ ਕਰਦੇ ਸੀ, ਤੇ ਤੂੰ ਸਿੱਧਾ ਜੱਗੂ ਦੇ ਦਿਲ ਤੇ ਕਬਜ਼ਾ ਕੀਤਾ।
ਤੇਰੀ ਮਤੀ ਮਾਰੀ ਗਈ ਹੈ।
ਸੱਚ ਕਹੇ ਤਾਂ ਹਾਂ, ਮੱਤ ਮਾਰੀ ਗਈ ਮੇਰੀ।
ਤੇ ਫਿਰ ਜਾ ਕੇ ਆਪਣਾ ਇਲਾਜ ਕਰਾ, ਕਿਸੇ ਵੈਦ-ਵੂਦ ਕੋਲ ਜਾ।
ਹੂੰ।
ਵੈਦ ਕੋਲ ਹੀ ਤਾਂ ਆਇਆ। ਤੂੰ ਬਸ ਦੋ ਦੋ ਪੁੜੀਆਂ ਮੁਲਾਕਾਤਾਂ ਦੀਆਂ ਦਿੰਦੀ ਰਹਿ, ਰੱਬ ਦੀ ਸਹੁੰ ਨੌ ਬਰ ਨੌ ਹੋ ਜਾਵਾਂਗਾ।
ਸ਼ੰਮੂ ਸੱਚੀ ਪਾਗਲ ਹੀ ਹੋ ਗਿਆ, ਤੂੰ ਚੱਲ ਇੱਥੋਂ।
ਉਹ ਮੁਹੱਬਤ ਕਰਨ ਵਾਲੇ ਪਾਗਲ ਹੀ ਹੁੰਦੇ ਨੇ, ਪਰ ਇਹੋ ਜਿਹੀਆਂ ਚੀਜ਼ਾਂ ਸਿਆਣਿਆਂ ਦੇ ਕਰਨ ਵਾਸਤੇ ਥੋੜੀ ਹੁੰਦੀਆਂ।
ਵੇਖੋ ਭਾਜੀ, ਬੰਦੇ ਦੀ ਇੱਜ਼ਤ ਨਾ ਉਹਦੇ ਹੱਥ 'ਚ ਹੁੰਦੀ ਹੈ, ਤੇ ਸਾਡੇ ਸਾਰਿਆਂ ਦੇ ਸਬਰ ਦਾ ਇਮਤਿਹਾਨ ਨਾ ਲਓ। ਇਹ ਤੋਂ ਪਹਿਲਾਂ ਹੋਰ ਬੇਇੱਜ਼ਤੀ ਹੋ ਜਾਏ ਨਾ, ਰਾਹ ਨਾਪੋ ਆਪਣਾ।
ਤੂੰ ਚੱਲ ਸ਼ੰਮੂ, ਇਹੋ ਜਿਹੇ ਭੂੰਡ ਆਸ਼ਿਕ ਦੇ ਮੂੰਹ ਨਹੀਂ ਲੱਗਦੇ।
ਭੂੰਡ ਆਸ਼ਿਕ
ਭੂੰਡ ਆਸ਼ਿਕ।
ਐਵੇਂ ਮਗਰ ਪਿਆ ਹੋਇਆ ਪਾਗਲ ਜਿਹਾ।
ਕਰਾ ਲਈ ਭੂੰਡ ਆਸ਼ਿਕ ਨੇ ਬੇਇੱਜ਼ਤੀ।
ਉਹ ਬਾਪੂ ਕੀ ਕਰਦਾ ਯਾਰ? ਉਹ ਛੱਡ ਇਹਨੂੰ, ਛੱਡ।
ਬਾਪੂ,
ਉਹ ਤੂੰ ਪਿੱਛੇ।
ਵੀਰੇ, ਬਾਪੂ ਨੂੰ ਰੋਕ।
ਪਿੱਛੇ ਹੋ, ਖਾ ਲੈਣ ਦੇ ਮਾਰ।
ਪੈਗੀ ਤੇਰੇ ਕਾਲਜੇ ਠੰਡ। ਤੈਨੂੰ ਕਿਹਾ ਸੀ ਤੂੰ ਆਪਣੇ ਭਰਾ ਨੂੰ ਮਿਲਣ ਨਹੀਂ ਜਾਣਾ, ਤੇ ਤੂੰ ਨਿੱਕੀ ਨੂੰ ਵੀ ਨਾਲ ਲੈ ਗਈ।
ਮੇਰਾ ਇੱਕੋ ਇੱਕ ਵੀਰ ਹੈ, ਉਹਨੂੰ ਮਿਲਣਾ ਕਿਵੇਂ ਛੱਡ ਦਿਆਂ ਮੈਂ?
ਫਿਰ ਤੂੰ ਮੈਨੂੰ ਆਪਣਾ ਖਸਮ ਮੰਨਣਾ ਛੱਡ ਦੇ। ਅੱਜ ਤੈਨੂੰ ਫੈਸਲਾ ਕਰਨਾ ਪਊਗਾ, ਤੂੰ ਆਪਣਾ ਖਸਮ ਰੱਖਣਾ ਜਾਂ ਭਰਾ।
ਇਵੇਂ ਦੀਆਂ ਗੱਲਾਂ ਨਾ ਕਰ।
ਫਿਰ ਹੋਰ ਕਿੱਦਾਂ ਦੀਆਂ ਗੱਲਾਂ ਕਰਾਂ ਮੈਂ, ਦੱਸ ਮੈਨੂੰ? ਜੇ ਉਹਨੇ ਉਦੋਂ ਮੇਰਾ ਸਾਥ ਦਿੱਤਾ ਹੁੰਦਾ ਤਾਂ ਅੱਜ ਮੈਨੂੰ ਆਹ ਦਿਨ ਨਾ ਦੇਖਣਾ ਪੈਂਦਾ। ਮੰਨ ਲਿਆ ਮੇਰੀ ਗਲਤੀ ਸੀ, ਜੇ ਉਹ ਨਿੱਕਾ ਜਿਹਾ ਝੂਠ ਬੋਲ ਦਿੰਦਾ ਤਾਂ ਕੀ ਫਰਕ ਪੈਂਦਾ ਸੀ? ਇੱਕ ਸਾਲ ਮੈਂ ਜੇਲ੍ਹ ਕੱਟ ਕੇ ਆਇਆ ਤੇ ਤੂੰ ਅੱਜ ਵੀ ਆਪਣੇ ਭਰਾ ਦਾ ਸਾਥ ਦਿੰਦੀ ਆ ਜਿਹਨੇ ਤੇਰੇ ਘਰ ਵਾਲੇ ਨੂੰ ਸਜ਼ਾ ਕਰਵਾਈ। ਮੇਰੀ ਇੱਕ ਗੱਲ ਕੰਨ ਖੋਲ ਕੇ ਸੁਣ ਲੈ, ਜੇ ਅੱਜ ਤੋਂ ਬਾਅਦ ਤੂੰ ਇਸ ਘਰ ਵਿੱਚੋਂ ਪੈਰ ਵੀ ਪੁੱਟਿਆ ਤਾਂ ਇਸ ਘਰ ਦਾ ਦਰਵਾਜ਼ਾ ਤੇਰੇ ਲਈ ਹਮੇਸ਼ਾ ਹਮੇਸ਼ਾ ਲਈ ਪਾਲਿਆ।
ਜੀ ਬਾਪੂ।
ਚੱਲ ਪੁੱਤ।
ਇੰਨੀ ਸਵੇਰੇ ਸਵੇਰੇ ਕੌਣ ਆ ਗਿਆ? ਆਈ ਆਈ। ਤੂੰ ਲੱਗਦਾ ਤੂੰ ਉਸ ਦਿਨ ਦੀ ਬੇਇੱਜ਼ਤੀ ਭੁੱਲਿਆ ਨਹੀਂ।
ਮੈਨੂੰ ਬੇਇੱਜ਼ਤੀ ਵੀ ਯਾਦ ਹੈ ਤੇ ਜਿਹੜੇ ਡਰਮ ਚੁੱਕ ਚੁੱਕ ਕੇ ਮੋਢਿਆਂ 'ਚ ਖੱਲੀਆਂ ਪਈਆਂ ਸਨ ਨਾ, ਉਹ ਵੀ ਯਾਦ ਹੈ ਮੈਨੂੰ।
ਹੂੰ, ਤੂੰ ਇੱਥੇ ਕੀ ਲੈਣ ਆਇਆ?
ਅੰਮੀ ਜੀ ਨੇ ਜੁੰਮੇ ਰਾਤ ਦੀ ਨਿਆਜ਼ ਭੇਜੀ ਸੀ, ਮੈਂ ਉਹ ਦੇਣ ਆਇਆ ਸੀ।
ਨਿਆਜ਼ ਹੈ, ਰੱਖ ਲੈਨੀ ਆ, ਮਨਾ ਨਹੀਂ ਕਰ ਸਕਦੀ। ਪਰ ਅੱਜ ਤੋਂ ਬਾਅਦ ਨਾ ਤੂੰ ਮੈਨੂੰ ਆਸੇ-ਪਾਸੇ ਵੀ ਨਜ਼ਰ ਨਾ ਆਈ।
ਤੇ ਆਪਣੀ ਸਹੇਲੀ ਨੂੰ ਵੀ ਖਵਾ ਦੀ।
ਓ ਤਾਂ ਇੰਜ ਕਹਿ ਨਾ, ਇਹ ਤਾਂ ਤੂੰ ਉਹਦੇ ਲਈ ਲੈ ਕੇ ਆਇਆ।
ਹੂੰ, ਤੇ ਉਹਨੂੰ ਕਹੀਂ ਮੈਂ ਉਹਨੂੰ ਸੱਚੀਓ ਬਹੁਤ ਪਿਆਰ ਕਰਦਾ।
ਤੇ ਜਦੋਂ ਉਹਨੇ ਕਿਹਾ ਸੀਗਾ ਮੇਰੇ ਬਾਪੂ ਕੋਲੋਂ ਮੇਰਾ ਹੱਥ ਮੰਗ ਲੈ, ਉਦੋਂ ਤਾਂ ਤੇਰੀ ਹਵਾ ਨਿਕਲ ਗਈ ਸੀ।
ਉਹ ਅਚਾਨਕ ਹੀ ਆਪਣੇ ਬਾਪੂ ਜੀ ਕੋਲ ਲੈ ਗਈ ਤੇ ਮੈਂ ਘਬਰਾ ਗਿਆ।
ਬਸ ਬਸ, ਇਹ ਇਸ਼ਕ ਨਾ ਤੇਰੇ ਜਿਹੇ ਡਰਪੋਕ ਆਸ਼ਿਕਾਂ ਦੇ ਵੱਸ ਦੀ ਗੱਲ ਨਹੀਂ। ਤੂੰ ਜਾ ਮਸੀਤੇ ਬਹਿ ਕੇ ਸਪਾਰੇ ਪੜ੍ਹ ਤੇ ਇਹ ਮੈਨੂੰ ਦੇ ਦੇ।
ਬਹੁਤ ਬੇਇੱਜ਼ਤੀ ਹੋ ਗਈ ਯਾਰ। ਮੇਰਾ ਦਿਲ ਤਾਂ ਕਰਦਾ ਉਸ ਕੁੜੀ ਨੂੰ ਚੱਕ ਕੇ ਡੇਰੇ ਤੇ ਲਿਆ ਕੇ ਤੇ
ਤਮੀਜ਼ ਨਾਲ ਗੱਲ ਕਰ, ਤੇਰੀ ਹੋਣ ਵਾਲੀ ਭਰਜਾਈ ਹੈ।
ਪਰ ਜੱਗੂ ਯਾਰ।
ਬਸ ਹੁਣ ਉਹਦੇ ਬਾਰੇ ਹੋਰ ਕੋਈ ਗੱਲ ਨਹੀਂ ਹੋਏਗੀ। ਜਿਹੜੀ ਸੱਟ ਉਹਨੇ ਮੇਰੇ ਦਿਲ ਤੇ ਲਾਈ ਹੈ, ਹੁਣ ਉਹਦਾ ਇਲਾਜ ਵੀ ਉਹੀ ਕਰੇਗੀ ਤੇ ਮੇਰੇ ਦਿਲ ਦੇ ਜ਼ਖਮਾਂ ਤੇ ਮਰਹਮ ਵੀ ਉਹੀ ਲਾਏਗੀ। ਰੱਬ ਦੀ ਸਹੁੰ, ਜੇ ਉਹ ਮੇਰੀ ਨਾ ਹੋਈ ਤੇ ਰਹਿਣ ਮੈਂ ਉਹਨੂੰ ਕਿਸੇ ਹੋਰ ਦੀ ਵੀ ਨਹੀਂ ਦੇਣਾ।
ਲੋ ਜੀ ਸੋਹਣਿਓ, ਨਿਆਜ਼ ਖਾ ਲੋ।
ਕੀ ਨਿਆਜ਼?
ਹਾਂ,
ਇਹ ਕਿੱਥੋਂ ਲੈ ਕੇ ਆਈ?
ਉਹੀ ਤੇਰਾ ਆਸ਼ਿਕ ਦੇ ਕੇ ਗਿਆ।
ਕੌਣ ਆਸ਼ਿਕ?
ਜਿਹਨੂੰ ਤੂੰ ਉਸ ਦਿਨ ਕਿਹਾ ਸੀਗਾ ਉਹ ਬਾਪੂ ਕੋਲੋਂ ਹੱਥ ਮੰਗ ਲੋ।
ਅੱਛਾ ਉਹੀ ਫੱਟੂ ਜਿਹਾ।
ਹਾਂ,
ਮੈਨੂੰ ਤਾਂ ਲੱਗਿਆ ਉਹਨੇ ਪਿੱਛਾ ਛੱਡ ਦਿੱਤਾ ਹੋਏਗਾ।
ਇੰਨੀ ਛੇਤੀ ਨਹੀਂ ਹਿੰਮਤ ਹਾਰਦਾ ਉਹ।
ਤੇ ਮੈਨੂੰ ਕੀ ਹੈ, ਜੇ ਜਿੱਤ ਵੀ ਗਿਆ ਤਾਂ ਮੈਂ ਕਿਹੜੀ ਉਹਦੀ ਹੋ ਜਾਣਾ ਹੈ? ਮੈਂ ਤਾਂ ਆਪਣੇ ਨਾਡੂ ਦੀ ਰਹਿਣਾ ਹੈ।
ਇੱਕ ਤਾਂ ਨਾ ਰਾਵੀ, ਤੂੰ ਨਾਡੂ ਦਾ ਨਾਮ ਨਾ ਇੰਜ ਲੈਨੀ ਹੈ ਜਿੱਦਾਂ ਉਹ ਕੋਈ ਜਿਉਂਦਾ ਜਾਗਦਾ ਇਨਸਾਨ ਹੈ। ਰੋਜ਼ ਮਿਲਦੀ ਹੈ ਤੂੰ ਉਹਨੂੰ ਜਾ ਕੇ।
ਮੇਰੀ ਗੱਲ ਸੁਣ, ਜੇ ਬੰਦਾ ਆਪਣੇ ਸੁਪਨਿਆਂ 'ਚ ਆਉਂਦਾ ਹੋਵੇ ਤੇ ਕੋਈ ਵੱਡੀ ਗੱਲ ਨਹੀਂ ਹੈ।
ਹੂੰ
ਕਈ ਵਾਰ ਪਤਾ ਨਹੀਂ ਹੁੰਦਾ ਕਿ ਸੁਪਨੇ ਕਦੋਂ ਹਕੀਕਤ ਬਣ ਕੇ ਸਾਹਮਣੇ ਆ ਖਲੋਣ।
ਹੂੰ ਅੱਛਾ, ਮਤਲਬ ਇੰਨਾ ਯਕੀਨ ਹੈ ਤੈਨੂੰ ਆਪਣੇ ਸੁਪਨਿਆਂ ਤੇ।
ਮੇਰਾ ਸੁਪਨਾ ਮੇਰਾ ਯਕੀਨ ਹੀ ਨਹੀਂ ਹੈ, ਬਲਕਿ ਮੇਰਾ ਧਰਮ ਵੀ ਹੈ।
ਹਾਏ ਅੱਲਾ, ਇਹ ਕੁੜੀ ਪਾਗਲ ਵੀ ਹੋ ਗਈ ਹੈ ਹੁਣ।
ਹਾਏ ਅੱਲਾ, ਤੈਨੂੰ ਅੱਜ ਪਤਾ ਲੱਗਿਆ? ਚੱਲੀ ਜਈ।
ਵੈਸੇ ਇੱਕ ਗੱਲ ਕਵਾਂ ਰਾਵੀ ਤੈਨੂੰ, ਤੇਰੀ ਇਹ ਸੁਪਨਿਆਂ ਲਈ ਲਗਨ ਵੇਖ ਕੇ ਨਾ ਮੈਨੂੰ ਲੱਗਦਾ ਕਿਸੇ ਦਿਨ ਪੂਰੇ ਹੋ ਹੀ ਜਾਣਗੇ।
ਹਾਂ, ਤੇ ਜ਼ਰੂਰ ਪੂਰੇ ਹੋਣਗੇ। ਜੇ ਸੁਪਨੇ ਪੂਰੇ ਨਾ ਹੁੰਦੇ ਹੋਣ ਤੇ ਮੈਨੂੰ ਆਂਦੇ ਹੀ ਕਿਉਂ?
ਹੂੰ
ਤੇ ਤੂੰ ਵੇਖ ਲਈਂ, ਨਾਡੂ ਇੱਕ ਦਿਨ ਹਕੀਕਤ ਬਣ ਕੇ ਮੇਰੇ ਸਾਹਮਣੇ ਆ ਖਲੋਏਗਾ।
ਤੇ ਮੇਰੀ ਬਾਂਹ ਫੜ ਕੇ ਮੈਨੂੰ ਜਾਮਣੀ ਰੰਗ ਦੀ ਚੂੜੀਆਂ ਚੜਾਏਗਾ,
ਹੂੰ
ਮੈਨੂੰ ਆਪਣੇ ਨਾਲ ਲੈ ਜਾਏਗਾ।
ਹਾਂ, ਕੀ ਹੈ
ਇਹ ਕਹਾਣੀ ਨਾ ਮੈਨੂੰ ਹੁਣ ਜ਼ੁਬਾਨੀ ਰੱਟ ਚੁੱਕੀ ਹੈ।
ਇਹ? ਤੇਰੇ ਲਈ ਕਹਾਣੀ ਹੋਏਗੀ, ਮੇਰੇ ਲਈ ਕਹਾਣੀ ਨਹੀਂ ਹੈ।
ਹੂੰ
ਨਾਡੂ ਮੇਰੇ ਲਈ ਮੇਰੇ ਜਿਉਣ ਦਾ ਮਕਸਦ ਹੈ। ਤੇ ਤੈਨੂੰ ਪਤਾ ਹੈ ਸ਼ੰਮੋ, ਮੈਂ ਅੱਜ ਤੱਕ ਚੂੜੀਆਂ ਪਾ ਕੇ ਨਹੀਂ ਵੇਖੀਆਂ, ਕਿਉਂਕਿ ਮੈਨੂੰ ਐ ਲੱਗਦਾ ਹੈ ਕਿ ਨਾਡੂ ਮੇਰਾ ਸੁਪਨਾ ਹਕੀਕਤ ਬਣ ਕੇ ਮੇਰੇ ਸਾਹਮਣੇ ਆ ਖਲੋਏਗਾ ਤੇ ਮੇਰੀ ਬਾਂਹ ਫੜ ਕੇ ਮੈਨੂੰ ਚੂੜੀਆਂ ਪਵਾਏਗਾ।
ਹੂੰ ਅੱਲਾ ਕਰੇ ਉਹ ਦਿਨ ਵੀ ਛੇਤੀ ਆਵੇ।
ਤੇਰੀਆਂ ਗੱਲਾਂ ਸੁਣ ਕੇ ਨਾ ਹੁਣ ਮੈਨੂੰ ਨਾਡੂ ਨੂੰ ਮਿਲਣ ਦਾ ਸ਼ੌਂਕ ਚੜ ਰਿਹਾ।
ਹਾਂ ਹਾਂ, ਤੇ ਜ਼ਰੂਰ ਮਿਲਾਉਂਗੀ ਤੈਨੂੰ ਵੀ, ਤੇ ਖਾਸ ਕਰ ਉਸ ਗੁੱਡੀ ਤੇ ਪ੍ਰੀਤੀ ਨੂੰ, ਹਮੇਸ਼ਾ ਮੇਰੇ ਸੁਪਨੇ ਦਾ ਮਜ਼ਾਕ ਬਣਾਉਂਦੀਆਂ ਨੇ।
ਹਾਂ।
ਤੇ ਜਦੋਂ ਨਾਡੂ ਹਕੀਕਤ ਬਣ ਕੇ ਮੇਰੇ ਸਾਹਮਣੇ ਆ ਖਲੋਏਗਾ ਨਾ, ਤੇ ਮੈਂ ਉਹਦੀ ਬਾਂਹ ਫੜ ਕੇ ਸਾਰਿਆਂ ਦੇ ਸਾਹਮਣੇ ਲੈ ਕੇ ਜਾਊਂਗੀ ਤੇ ਕਹੂੰਗੀ, ਆ ਤੁਹਾਡਾ ਜੀਜਾ, ਇਹਨੂੰ ਸਲਾਮ ਕਰੋ।
ਹਾਂ ਹਾਂ, ਚੱਲ ਨਿਆਜ਼ ਖਾ ਲਈਏ।
ਹਾਂ, ਇਦਾਂ ਹੀ। ਹਾਂ, ਇਹ ਮੈਂ ਖਾਊਂਗੀ।
ਨਹੀਂ ਨਹੀਂ, ਤੂੰ ਰਹਿਣ ਦੇ, ਤੂੰ ਮਨਾ ਕਰ ਰਹੀ ਸੀ ਨਾ, ਮੈਂ ਖਾ ਲੂੰਗੀ।
ਮੈਂ ਉਸ ਫੱਟੂ ਨਾਲ ਗੁੱਸੇ ਸੀਗੀ, ਨਿਆਜ਼ ਨਾਲ ਥੋੜੀ ਨਾ ਸੀਗੀ। ਇਹ ਤਾਂ ਮੈਂ ਖਾਵਾਂਗੀ।
ਹਾਂ ਹਾਂ ਹਾਂ, ਖਾ ਲੈ ਖਾ ਲੈ, ਬਹੁਤ ਸਵਾਦ ਹੈ।
ਹਾਂ।
ਹੂੰ।
ਹੂੰ।
ਜ਼ੋਰਾ, ਮੁੰਸ਼ੀ, ਬਾਸੂ, ਕਿੱਥੇ ਹੋ ਸਾਰੇ? ਹਾਏ, ਕੋਈ ਦਿਸਦਾ ਹੀ ਨਹੀਂ, ਕਿੱਧਰ ਚਲੇ ਗਏ ਨੇ? ਬਾਸੂ,
ਪੈਰੀ ਪੈਣਾ ਮਾਈ।
ਆ ਗਈ ਤੈਨੂੰ ਮਾਂ ਦੀ ਯਾਦ?
ਪੈਰੀ ਪੈਣਾ ਮਾਈ।
ਜਿਉਂਦਾ ਰਹਿ। ਕਿੱਥੇ ਰਹਿਣਾ ਇੰਨੇ ਇੰਨੇ ਦਿਨ?
ਤੁਸੀਂ ਬੁਲਾਇਆ ਸੀ ਜੀ?
ਹਾਂ, ਬੁਲਾਇਆ ਸੀ, ਜੱਗੂ ਦੇ ਡੇਰੇ ਭੇਜਣਾ ਸੀ, ਹੁਣੇ ਆਪ ਹੀ ਆ ਗਿਆ। ਆ ਬਾਸੂ, ਖਾਣੇ ਦਾ ਇੰਤਜ਼ਾਮ ਕਹਿ ਜ਼ੋਰਾ ਨੂੰ ਕਰੇ, ਮੇਰਾ ਪੁੱਤਰ ਆਇਆ।
ਜੀ। ਜੀ।
ਕਿੱਥੇ ਰਹਿਣਾ ਇੰਨੇ ਇੰਨੇ ਦਿਨ? ਤੈਨੂੰ ਆਪਣੀ ਮਾਂ ਦੀ ਕੋਈ ਫਿਕਰ ਨਹੀਂ?
ਤੇਰੀ ਤਾਂ ਫਿਕਰ ਹੈ ਮਾਈ।
ਅੱਛਾ, ਤਾਂ ਹੀ ਡੇਰੇ ਤੇ ਰਹਿਣਾ, ਘਰ ਨਹੀਂ ਰਹਿੰਦਾ।
ਚੱਲ ਛੱਡ ਮਾਈ, ਹੁਣ ਮੈਂ ਹੱਥ ਮੂੰਹ ਧੋ ਕੇ ਆਉਣਾ, ਫਿਰ ਆਪਾਂ ਦੋਵੇਂ ਬਹਿ ਕੇ ਰੋਟੀ ਖਾਵਾਂਗੇ ਤੇ ਫਿਰ ਤੂੰ ਆਪਣੇ ਸਾਰੇ ਗਿਲੇ ਸ਼ਿਕਵੇ ਦੂਰ ਕਰ ਲਈ, ਠੀਕ ਹੈ?
ਠੀਕ ਹੈ, ਚੰਗਾ।
ਚੱਲ ਮੈਂ ਆਉਣਾ ਹੱਥ ਮੂੰਹ ਧੋ ਕੇ।
ਵੇਖਿਆ ਮੁੰਸ਼ੀ ਜੀ, ਕਿੰਨਾ ਪਰੇਸ਼ਾਨ ਕਰਦਾ।
ਮਾਈ, ਕਿੱਥੇ ਪਰੇਸ਼ਾਨ ਕਰਦਾ ਮੈਂ?
ਚੰਗਾ ਚੰਗਾ, ਜਾ।
ਤੁਹਾਡੀ ਇਹੀ ਪਰੇਸ਼ਾਨੀ ਹੈ ਨਾ, ਤੁਸੀਂ ਚਾਹੁੰਦੇ ਹੋ ਕਿ ਇਹ ਘਰੇ ਰਵੇ।
ਹਾਂ, ਪਰੇਸ਼ਾਨੀ ਤੇ ਇਹੋ ਹੀ ਹੈ।
ਉਹਦਾ ਇੱਕ ਹੱਲ ਹੈ ਮੇਰੇ ਕੋਲ।
ਅੱਛਾ,
ਤੁਸੀਂ ਜੱਗੂ ਦਾ ਵਿਆਹ ਕਰਾ ਦਿਓ। ਜਿਹੜਾ ਕੰਮ ਮਾਵਾਂ ਨਹੀਂ ਕਰ ਸਕਦੀਆਂ, ਘਰ ਵਾਲੀਆਂ ਕਰ ਦਿੰਦੀਆਂ। ਜੇ ਇੱਕ ਵਾਰੀ ਇਹਦਾ ਵਿਆਹ ਹੋ ਗਿਆ ਨਾ, ਫਿਰ ਵੇਖਿਓ ਇਹਨੇ ਘਰੋਂ ਬਾਹਰ ਨਹੀਂ ਨਿਕਲਣਾ।
ਗੱਲ ਤੇ ਤੇਰੀ ਠੀਕ ਹੈ, ਵਿਆਹ ਹੀ ਕਰਨੀ ਆ ਇਹਦਾ, ਲੱਭਣੀ ਆ ਕੋਈ ਕੁੜੀ ਇਹਦੇ ਲਈ ਵੀ। ਪਰ ਮੈਂ ਤੈਨੂੰ ਇੱਕ ਗੱਲ ਦੱਸਾਂ, ਜਿੰਨੀ ਵਾਰ ਮੈਂ ਇਹਦੇ ਨਾਲ ਇਹਦੇ ਵਿਆਹ ਦੀ ਗੱਲ ਕੀਤੀ ਹੈ ਨਾ, ਮੰਨਦਾ ਹੀ ਨਹੀਂ, ਸਾਫ਼ ਨਾ ਕਰ ਦਿੰਦਾ, ਮੈਂ ਵਿਆਹ ਨਹੀਂ ਕਰਾਉਣਾ, ਮੈਂ ਵਿਆਹ ਨਹੀਂ ਕਰਾਉਣਾ। ਮੈਨੂੰ ਤੇ ਬੜੀ ਚਿੰਤਾ ਰਹਿੰਦੀ ਏ, ਇਸ ਮੁੰਡੇ ਦਾ ਬਣੇਗਾ ਕੀ?
ਤੁਸੀਂ ਚਿੰਤਾ ਨਾ ਕਰੋ, ਇੱਕ ਨਾ ਇੱਕ ਦਿਨ ਤਾਂ ਮੰਨ ਹੀ ਜਾਊਗਾ। ਕਰਦੇ ਹਾਂ ਇਹਦੇ ਨਾਲ ਗੱਲ।
ਉਮੀਦ ਤਾਂ ਇਹੋ ਹੀ ਏ, ਬਾਕੀ ਵੇਖੋ ਮੰਨਦਾ ਹੈ ਕਿ ਨਹੀਂ। ਅ ਜਦ ਤੱਕ ਖਾਣਾ ਲੱਗਦਾ, ਆਪਾਂ ਹਿਸਾਬ ਕਿਤਾਬ ਹੀ ਵੇਖ ਲਈਏ।
ਹਾਂਜੀ ਹਾਂਜੀ, ਆ ਲਓ ਜੀ।
ਮੈਂ ਅਗਲੇ ਮਹੀਨੇ ਤੇਰੇ ਪੈਸੇ ਮੋੜ ਦਿਆਂਗਾ।
ਨਾ ਭਾਈ ਨਾ, ਤੂੰ ਤਾਂ ਮੇਰੇ ਪਿਛਲੇ ਪੈਸੇ ਵਾਪਸ ਨਹੀਂ ਕੀਤੇ ਤੇ ਅੱਗੋਂ ਫੇਰ ਉਧਾਰ ਮੰਗਣ ਆ ਗਿਆ।
ਇਸ ਵੇਲੇ ਮੇਰੀ ਮਦਦ ਕਰ ਦੇ, ਮੈਂ ਬਹੁਤ ਮਜਬੂਰ ਹਾਂ।
ਮਜਬੂਰ ਕੌਣ ਨਹੀਂ ਇੱਥੇ? ਇੱਥੇ ਸਭ ਦੀ ਆਪਣੀ ਆਪਣੀ ਮਜਬੂਰੀ ਹੈ। ਫਿਲਹਾਲ ਤੂੰ ਮੇਰੇ ਪਿਛਲੇ ਪੈਸੇ ਵਾਪਸ ਕਰ ਦੇ, ਮੈਂ ਵੀ ਅੱਗੋਂ ਮਾਲ ਪੈਸੇ ਦੇ ਕੇ ਖਰੀਦਣਾ ਹੁੰਦਾ, ਕੋਈ ਮੁਫਤ ਥੋੜ੍ਹਾ ਨਾ ਮਿਲਦਾ।
ਮੈਂ ਬੜੀ ਉਮੀਦ ਨਾਲ ਆਇਆ ਸੀ ਤੇਰੇ ਕੋਲ।
ਉਹ ਬਾਰ-ਬਾਰ ਪੈਸੇ ਮੰਗ ਕੇ ਕਿਉਂ ਮੈਨੂੰ ਸ਼ਰਮਿੰਦਾ ਕਰਦਾ ਹੈ?
ਜੱਗੂ, ਤੂੰ ਘਰ ਦੇ ਕੰਮਾਂ 'ਚ ਵੀ ਥੋੜੀ ਬਹੁਤੀ ਦਿਲਚਸਪੀ ਲਿਆ ਕਰ।
ਹੂੰ ਲੈ, ਉਹਦੇ ਲਈ ਮੇਰੀ ਮਾਈ ਜੋ ਹੈ।
ਨਹੀਂ, ਕੁਛ ਵੀ ਏ, ਤੇਰੀਆਂ ਵੀ ਤੇ ਕੁਝ ਕੰਮਾਂ 'ਚ ਜ਼ਿੰਮੇਵਾਰੀਆਂ ਹੈ ਨੇ ਨਾ।
ਮਾਈ, ਮੇਰੀਆਂ ਜ਼ਿੰਮੇਵਾਰੀਆਂ ਵੀ ਤੂੰ ਹੀ ਪੂਰੀ ਕਰ ਦੇ। ਮੈਂ ਭਲਾ ਕਦੀ ਤੇਰੇ ਕਿਸੇ ਕੰਮ 'ਚ ਬੋਲਿਆ?
ਇਸ ਗੱਲ ਦਾ ਤੇ ਮੈਨੂੰ ਮਾਣ ਏ ਆਪਣੇ ਪੁੱਤਰ ਤੇ, ਪਰ ਫੇਰ ਵੀ ਜੱਗੂ,
ਮਾਈ, ਤੂੰ ਮੈਨੂੰ ਜਦੋਂ ਵੀ ਕੋਈ ਕੰਮ ਕਹਿੰਦੀ ਹੈ ਮੈਂ ਕਰ ਦਿੰਦਾ। ਕਿਹਨੂੰ ਮਾਰਨਾ ਹੈ, ਕਿਹਨੂੰ ਚੁੱਕਣਾ ਹੈ, ਕਿਹਨੂੰ ਧਮਕਾਉਣਾ ਹੈ, ਕਿਹਦੇ ਘਰ ਤੇ ਕਬਜ਼ਾ ਕਰਨਾ ਹੈ ਤੇ ਕਿਹਦੀ ਜ਼ਮੀਨ ਤੇ ਕਬਜ਼ਾ ਕਰਨਾ ਹੈ। ਤੇਰੇ ਇੱਕ ਬੋਲ ਤੇ ਤੇਰੇ ਸਾਰੇ ਕੰਮ ਹੋ ਜਾਂਦੇ ਨੇ। ਹੋਰ ਤੈਨੂੰ ਕੀ ਚਾਹੀਦਾ?
ਕਦੇ-ਕਦੇ ਨਾ ਤੂੰ ਬਿਲਕੁਲ ਵੱਡੇ ਸਰਦਾਰ ਹੋਰਾਂ ਵਾਂਗੂ ਗੱਲ ਕਰਦਾ। ਜੇ ਅੱਜ ਉਹ ਜਿਉਂਦੇ ਹੁੰਦੇ ਤਾਂ ਤੈਨੂੰ ਵੇਖ ਕੇ ਬੜੇ ਖੁਸ਼ ਹੋਣਾ ਸੀ।
ਹੂੰ
ਤੈਨੂੰ ਪਤਾ, ਸਾਰਾ ਪਿੰਡ ਡਰਦਾ ਸੀ ਉਹਨਾਂ ਕੋਲੋਂ।
ਹੂੰ
ਪਿੰਡ ਤੇ ਕੀ, ਆਲੇ ਦੁਆਲੇ ਦੇ ਪੰਜਾਂ ਪਿੰਡਾਂ 'ਚ ਦਹਿਸ਼ਤ ਸੀ।
ਅੱਛਾ, ਦਹਿਸ਼ਤ ਤਾਂ ਤੇਰੇ ਪੁੱਤ ਦੀ ਵੀ ਬੜੀ ਹੈ। ਵੱਡੇ ਤੋਂ ਵੱਡਾ ਬਦਮਾਸ਼ ਸਲਾਮ ਕਰਕੇ ਜਾਂਦਾ ਮੈਨੂੰ, ਖਾਸ ਕਰਕੇ ਉਦੋਂ ਦਾ ਜਦੋਂ ਦਾ ਜੈਲਦਾਰ ਦੀ ਜ਼ਮੀਨ ਤੇ ਕਬਜ਼ਾ ਕੀਤਾ। ਚਾਰੇ ਪਾਸੇ ਵਾਹ ਵਾਹ ਏ ਤੇਰੇ ਪੁੱਤ ਦੀ।
ਹੈ ਤੇ ਸਹੀ, ਪਰ ਦੁਸ਼ਮਣੀਆਂ ਵੀ ਬੜੀਆਂ ਪਾਲ ਲਈਆਂ ਨੇ ਪੁੱਤਰ।
ਉਹ ਮਾਈ, ਦੁਸ਼ਮਣੀ ਤਾਂ ਮਰਦ ਦੀ ਨਿਸ਼ਾਨੀ ਹੈ। ਉਹ ਕਾਹਦਾ ਬੰਦਾ ਜਿਹਦਾ ਕੋਈ ਦੁਸ਼ਮਣੀ ਨਾ ਹੋਵੇ।
ਆ ਲਓ ਜੀ, ਆ ਸਾਰਿਆਂ ਦੇ ਖਾਤੇ ਨੇ, ਆਪਣਾ ਬੱਲੀ ਤੇ ਰੰਗੂ ਰੰਗਰਾਜ ਦੇ।
ਹੁਣ ਤੇ ਇਹਨਾਂ ਖਾਤਿਆਂ ਨੂੰ ਵੀ ਅੱਗ ਲਾਉਣ ਦਾ ਮੌਕਾ ਆ ਗਿਆ। ਨਾ ਬਲੀ ਤੋਂ ਪੈਸੇ ਦਿੱਤੇ ਜਾਣੇ ਨੇ, ਨਾ ਰੰਗੂ ਤੋਂ।
ਹੂੰ
ਹੁਣ ਤਾਂ ਹਰਿਆਲੀਪੁਰ ਵੀ ਆਪਣਾ ਇੱਕ ਡੇਰਾ ਪੱਕਾ।
ਕੀ ਨਾਂ ਲਿਆ ਪਿੰਡ ਦਾ?
ਨਹਿਰੋਂ ਪਾਰ ਹਰਿਆਲੀਪੁਰ।
ਕੀ ਮਸਲਾ ਉੱਥੋਂ ਦਾ?
ਉੱਥੋਂ ਦਾ ਰੰਗੂ ਰੰਗ ਸਾਜ਼ ਏ ਨਾ, ਉਹਦੀ ਜ਼ਮੀਨ ਤੇ ਘਰ ਪਿਛਲੇ ਵੀਹ ਸਾਲਾਂ ਤੋਂ ਆਪਣੇ ਕੋਲ ਗਿਰਵੀ ਪਏ ਆ। ਨਾ ਉਹਤੋਂ ਪੈਸੇ ਦਿੱਤੇ ਜਾਣੇ ਆ, ਨਾ ਛਡਾਏ ਜਾਣੇ, ਤੇ ਘਰ ਵੀ ਉਹਦਾ ਵਧੀਆ ਥਾਂ ਤੇ ਐ। ਬਸ ਫਿਰ ਆਪਣਾ ਡੇਰਾ ਉੱਥੇ ਪੱਕਾ।
ਮਾਈ, ਮੈਂ ਤਾਂ ਕਹਿਣਾ ਕੱਲ੍ਹ ਹੀ ਕਰਦੇ ਆ ਕਬਜ਼ਾ।
ਕੱਲ੍ਹ ਹੀ?
ਹੂੰ।
ਇੰਨੀ ਕਾਹਦੀ ਕਾਹਲ ਏ? ਕੁਝ ਕਿਹਾ?
ਹੈਂ? ਨਹੀਂ ਨਹੀਂ, ਉਹ ਚਲੋ ਚਲੋ ਤੁਸੀਂ।
ਚੰਗਾ ਜੀ।
ਠੀਕ।
ਮੀਤੂ ਕਿੱਥੇ ਆ?
ਛੱਤ ਤੇ ਹੀ ਹੋਣੀ, ਕਬੂਤਰਾਂ ਨਾਲ ਗੱਲਾਂ ਕਰਦੀ ਖੇਡਦੀ।
ਤੈਨੂੰ ਕਿੰਨੀ ਵਾਰੀ ਕਿਹਾ ਹੈ ਮੀਤੂ ਨੂੰ ਛੱਤ ਤੇ ਨਾ ਜਾਣ ਦਿਆ ਕਰ, ਉਹ ਹੁਣ ਵੱਡੀ ਹੋ ਗਈ ਹੈ।
ਇਹ ਦਾਰੋ ਦਾ ਘਰ ਹੈ, ਇੱਥੇ ਪਰਿੰਦਾ ਵੀ ਪਰ ਨਹੀਂ ਮਾਰ ਸਕਦਾ।
ਪਰਿੰਦਾ ਤੇ ਫਰ ਨਹੀਂ ਮਾਰ ਸਕਦਾ, ਪਰ ਜਵਾਨੀ ਦੇ ਪੈਰ ਤਾਂ ਨਿਕਲ ਸਕਦੇ ਨੇ। ਧਿਆਨ ਰੱਖਿਆ ਕਰ ਮਾਈ ਉਹਦਾ।
ਤੁਹਾਨੂੰ ਪਤਾ ਹੈ, ਜਦੋਂ ਦੇ ਤੁਸੀਂ ਸਾਰੇ ਇਸ ਘਰ 'ਚ ਆਏ ਹੋ ਨਾ, ਇਸ ਘਰ 'ਚ ਰੌਣਕ ਲੱਗ ਗਈ ਹੈ। ਨਹੀਂ ਤਾਂ ਪਹਿਲਾਂ ਤਾਂ ਮੈਂ ਬਸ ਇਕੱਲੇ ਬਹਿ ਕੇ ਵਿਹੜੇ 'ਚ ਕੰਧਾਂ ਨਾਲ ਗੱਲਾਂ ਕਰਦੀ ਰਹਿੰਦੀ ਸੀ। ਹੁਣ ਤੁਸੀਂ ਸਾਰੇ ਆ ਗਏ ਹੋ ਨਾ, ਮੇਰੇ ਦੋਸਤ ਬਣ ਗਏ ਹੋ, ਤਾਂ ਹੁਣ ਮੈਂ ਤੁਹਾਡੇ ਨਾਲ ਆਪਣੇ ਦਿਲ ਦੀਆਂ ਸਾਰੀ ਗੱਲਾਂ ਕਰਾਂਗੀ ਤੇ ਆਪਣੇ ਜੀਤ ਦੀ ਵੀ। ਕੀ ਕਿਹਾ? ਜੀਤ ਕੌਣ ਹੈ? ਮੇਰੀ ਅੱਖਾਂ ਤੋਂ ਪੁੱਛ ਲਓ, ਤੁਹਾਨੂੰ ਆਪੇ ਪਤਾ ਲੱਗ ਜੂਗਾ।
ਕੀ ਬਣਿਆ? ਕੀ ਕਿਹਾ ਸੁੰਦਰ ਭਾਈ ਨੇ?
ਕਹਿਣਾ ਕੀ ਹੈ, ਉਹਨੇ ਆਪਣੇ ਪਿਛਲੇ ਪੈਸੇ ਵੀ ਮੰਗ ਲਏ। ਉਹ ਵੀ ਕੀ ਕਰਦਾ, ਜੇ ਆਪਾਂ ਉਹਦਾ ਪਿਛਲਾ ਕਰਜ਼ਾ ਹੀ ਨਹੀਂ ਉਤਾਰਾਂਗੇ ਤਾਂ ਉਹ ਸਾਡੀ ਮਦਦ ਕਿਉਂ ਕਰੇਗਾ?
ਉੱਤੋਂ ਤੁਸੀਂ ਰਾਵੀ ਨੂੰ ਵੀ ਨਵਾਂ ਜੋੜਾ ਲੈ ਕੇ ਦੇਣ ਦਾ ਵਾਅਦਾ ਕਰ ਲਿਆ।
ਇਹੀ ਤਾਂ ਸਮਝ ਨਹੀਂ ਆ ਰਹੀ ਕਿ ਕਿੱਥੋਂ ਪੈਸੇ ਚੁੱਕਾਂ ਤੇ ਆਪਣੀ ਧੀ ਦੀ ਖੁਆਇਸ਼ ਪੂਰੀ ਕਰਾਂ।
ਸਾਡੇ ਘਰ ਤਾਂ ਕੋਈ ਇਹੋ ਜਿਹੀ ਵੇਚਣ ਵਾਲੀ ਚੀਜ਼ ਵੀ ਨਹੀਂ ਕਿ ਜਿਹਨੂੰ ਵੇਚ ਕੇ ਅਸੀਂ ਕਿਤੋਂ ਚਾਰ ਪੈਸੇ ਲੈ ਆਈਏ।
ਕਾਸ਼ ਮੇਰੇ ਸਾਹਾਂ ਦੀ ਕੀਮਤ ਹੁੰਦੀ ਤੇ ਮੈਂ ਆਪਣੇ ਸਾਹ ਵੇਚ ਕੇ ਆਪਣੀ ਧੀ ਦੀਆਂ ਖੁਸ਼ੀਆਂ ਖਰੀਦ ਸਕਦਾ।
ਤੁਸੀਂ ਉਹਨੂੰ ਸੱਚ ਵੀ ਤਾਂ ਨਹੀਂ ਦੱਸ ਰਹੇ। ਆਖਿਰ ਕਦੋਂ ਤੱਕ ਉਹਦੇ ਕੋਲ ਝੂਠ ਬੋਲੋਗੇ? ਹੁਣ ਉਹ ਛੋਟੀ ਨਹੀਂ ਏ, ਵੱਡੀ ਹੋ ਗਈ ਏ, ਸਮਝਦਾਰ ਏ। ਤੁਹਾਡੀ ਹਰ ਮਜਬੂਰੀ ਨੂੰ ਸਮਝੂਗੀ। ਰੱਬ ਦਾ ਵਾਸਤਾ ਏ, ਤੁਸੀਂ ਨਾ ਹਰ ਗੱਲ ਉਹਦੇ ਕੋਲ ਸੱਚ ਬੋਲ ਦਿਆ ਕਰੋ।
ਨਹੀਂ ਬੋਲ ਸਕਦਾ। ਜਿਹੜਾ ਸੱਚ ਮੇਰੀ ਧੀ ਨੂੰ ਤਕਲੀਫ ਦੇਵੇ, ਉਹ ਸੱਚ ਮੈਂ ਕਦੇ ਨਹੀਂ ਬੋਲ ਸਕਦਾ। ਤੈਨੂੰ ਪਤਾ ਹੈ ਤਾਰਾ, ਦੁਨੀਆ ਦੇ ਸਾਰੇ ਮਾਪਿਓ ਕਿੰਨੇ ਝੂਠੇ ਹੁੰਦੇ ਨੇ। ਝੂਠੇ ਕਿੱਸੇ ਕਹਾਣੀਆਂ ਸੁਣਾਉਂਦੇ ਨੇ। ਪਰੀਆਂ ਦੀਆਂ ਕਹਾਣੀਆਂ ਵੀ ਕਿੰਨੀਆਂ ਝੂਠੀਆਂ ਹੁੰਦੀਆਂ ਨੇ ਨਾ। ਕਦੇ ਚੰਨ ਨੂੰ ਆਪਣੇ ਬੱਚਿਆਂ ਦਾ ਮਾਮਾ ਦੱਸਣਾ ਤੇ ਕਦੇ ਕਿਸੇ ਪਰੀ ਨੂੰ ਉਹਨਾਂ ਦੀ ਵੱਡੀ ਭੈਣ। ਇਹ ਅਲਾਦੀਨ ਦਾ ਚਿਰਾਗ, ਅਲਾਦੀਨ ਦਾ ਚਿਰਾਗ ਹੈ। ਇਹ ਹਕੀਕਤ 'ਚ ਵੇਖਿਆ ਅੱਜ ਤੱਕ ਕਿਸੇ ਨਹੀਂ ਵੇਖਿਆ ਨਾ। ਸਭ ਝੂਠ ਹੁੰਦੇ ਨੇ। ਕਾਸ਼, ਕਾਸ਼ ਮੈਂ ਆਪਣੀ ਧੀ ਨੂੰ ਪਰੀਆਂ ਦੇ ਉਸ ਦੇਸ਼ 'ਚ ਲੈ ਕੇ ਜਾ ਸਕਦਾ ਜਿਹੜੇ ਅਸੀਂ ਉਹਨਾਂ ਨੂੰ ਕਿੱਸੇ ਕਹਾਣੀਆਂ 'ਚ ਵਿਖਾਉਂਦੇ ਆ।
ਮਾਤਾ, ਸਤਿ ਸ਼੍ਰੀ ਅਕਾਲ ਵੀਰੇ, ਤੁਸੀਂ ਕਦੋਂ ਆਏ?
ਵੇਖ ਕੇ ਤੁਰਿਆ ਕਰ, ਹੁਣ ਤੂੰ ਵੱਡੀ ਹੋ ਗਈ ਏਂ।
ਗਲਤੀ ਹੋ ਗਈ ਵੀਰੇ।
ਨਾਲ ਤੈਨੂੰ ਕਿੰਨੀ ਵਾਰ ਕਿਹਾ ਹਰ ਵੇਲੇ ਛੱਤ ਨਾ ਰਿਹਾ ਕਰ।
ਮੈਂ ਤੇਰੇ ਵੀਰੇ ਦਾ ਵਿਆਹ ਕਰਨ ਲੱਗੀ ਆ, ਭਰਜਾਈ ਆ ਜਾਏਗੀ ਨਾ, ਉਹਨੂੰ ਆਪਣੀ ਸਹੇਲੀ ਬਣਾ ਲਈਂ।
ਸੱਚੀ ਮਾਈ, ਵੀਰੇ ਦਾ ਵਿਆਹ ਹੋਊਗਾ?
ਆ ਚੱਕ ਬਾਦਸ਼ਾਹ ਤੇ ਆ ਲੈ ਯੱਕਾ।
ਜੇ ਤੇਰੇ ਕੋਲ ਪੈਸੇ ਨਹੀਂ ਹੈਗੇ ਤਾਂ ਕੋਈ ਚੀਜ਼ ਦਾਅ ਤੇ ਲਾ ਦੇ।
ਮੇਰੇ ਕੋਲ ਕੋਈ ਚੀਜ਼ ਨਹੀਂ।
ਸੋਚ ਲਾ, ਕੋਈ ਹੋਰ ਚੀਜ਼ ਜਿਹਦੇ ਬਾਰੇ ਤੈਨੂੰ ਪਤਾ ਹੀ ਨਾ ਹੋਵੇ।
ਤੁਸੀਂ ਏਦਾਂ ਕਰੋ, ਮੇਰੇ ਤੋਂ ਚੂੜੀਆਂ ਲੈ ਜਾਓ ਤੇ ਘਰ ਜਾ ਕੇ ਪਾ ਲਿਓ।
ਕਿਉਂ? ਮੈਂ ਆਪੇ ਕਿਉਂ ਪਾਵਾਂ, ਜਦੋਂ ਮੇਰੇ ਕੋਲ ਮੇਰਾ ਨਾਡੂ ਹੈਗਾ ਮੈਨੂੰ ਚੂੜੀਆਂ ਪਵਾਉਣ ਲਈ।
ਹਾਂ, ਉਹੀ ਨਾਡੂ ਜਿਹੜਾ ਅੱਜ ਤੱਕ ਕਦੇ ਦਿਖਿਆ ਵੀ ਨਹੀਂ ਤੇ ਜਿਹੜਾ ਕਦੇ ਮਿਲਿਆ ਵੀ ਨਹੀਂ।